ਇੱਕ ਬਾਈ ਦੱਸਿਆ ਮਾੜਾ ਜਿਹਾ।
ਨਾ ਠੀਕ ਹੈ, ਐਕੜੇ ਹੱਥ ਖੋਲਣਾ ਹੌਲੀ ਹੌਲੀ ਹੁਣ।
ਦੇਖ ਤਾਂ ਹੁਣ ਹੱਥ ਖੋਲਣਾ ਤੂੰ ਇਹਦੇ ਉੱਪਰ ਨੂੰ ਯਾਰ। ਹੋਰ ਪਹਿਲੇ ਦਿਨ ਆਹ ਬੰਦੇ ਨੇ ਇੰਨਾ ਕਰਤਾ, ਇਹਦੇ ਉੱਪਰ ਨੂੰ ਹੋਰ ਕਿਆ ਆ।
ਹੂੰ ਇੱਕ ਹੋਰ ਆਇਆ ਦਾ ਪੰਜ।
ਲਓ ਵੀ ਮੁੰਡੇ ਨੇ ਬਾਈ ਜ਼ੀਰੋ ਕਰਤਾ। ਤੇ ਟਰੈਕਟਰ ਦੇਖੋ ਰਿਲੈਕਸ ਚੱਲਦਾ। ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਹੀਰਾ ਅੱਠ ਸੌ ਪਚਵੰਜਾ ਤੇ। ਬਾਕੀ ਨਵੇਂ ਕਰਾਹ ਦਾ ਵੀ ਸਵਾਗਤ ਅੱਜ ਆਪਣੇ ਖੇਤ 'ਚ। ਓਏ ਉਹ ਬਰਸੀਨ ਚੱਲੇ ਆ ਮੁੰਡਾ, ਹਾਲੀ ਕੱਢਣਾ ਅੱਜ ਬਾਈ। ਕੱਲ ਕੱਢਤਾ ਥੋੜਾ ਬਹੁਤਾ ਤੇ ਕੱਲ ਕਰਾਹ ਲੈ ਕੇ ਆਏ ਤੇ ਆਪਾਂ। ਬਾਕੀ ਪਨੀਰੀ ਵਾਲਾ ਆਪਾਂ ਨੇ ਤਿਆਰ ਕਰਨਾ ਫਿਰ ਹੁਣ। ਇਹ ਚ ਸਾਰੇ ਤਾਂ ਨਹੀਂ ਬੀਜਣਾ, ਬਰਸੀਨ ਬੀਜਿਆ ਪਿਆ ਤੇ ਬਾਅਦ ਚ ਆਪਾਂ ਕਰ ਲਾਂਗੇ ਸਾਰੇ ਖੇਤ। ਰਾਤ ਵਾਹ ਗਿਆ ਤਾਂ ਮੈਂ ਸਾਰੇ ਹੀ ਆ ਕੇ ਪਾੜ ਪਹਿਲਾਂ ਪਾਤੀ ਸੀ, ਫਿਰ ਪਾੜ ਹੁਣ ਪਾਤੀ ਆਪਾਂ ਨੇ। ਸਾਰੇ ਖੇਤ ਬਣਾਤੇ ਹੁਣ ਐਨ। ਬਾਕੀ ਬੱਟਾ ਬੁੱਟਾ ਬਸ ਸਪਰੇਅ ਕਰਨੀ ਆ। ਤੇ ਅੱਜ ਇੱਕ ਖੇਡ ਲਾ ਲਈ ਆਪਾਂ, ਸਮਰੌਲੀ ਪਿੰਡ ਖੇਡ ਆ। ਉਹ ਇੱਥੇ ਲਾਉਣਾ, ਨੇੜੇ ਲਾ ਤਾਰ ਉਹਨੂੰ। ਅੱਜ ਜਿਹੜਾ ਤੈਨੂੰ ਕੱਲ ਸਿਖਾਇਆ ਉਹਨਾਂ ਕਰਦੇ ਅੱਜ ਕੰਮ, ਬਸ ਫਿਰ ਜਦੇ ਪਾਸ ਆ ਤੂੰ।
ਕਿਆ ਕਰਨਾ ਬਸ। ਕਰਤਾ ਉਹ ਤਾਂ ਮੈਂ
ਕਿੱਦਾਂ?
ਤੇਰੇ ਸਾਹਮਣੇ ਹੀ ਕਰਦਾ ਮੈਂ ਹੁਣ ਹੱਥ।
ਵਧਾਈਆਂ ਪਹਿਲਾਂ ਤਾਂ ਬਹੁਤ ਬਹੁਤ ਬਾਈ।
ਸਤਿ ਸ਼੍ਰੀ ਅਕਾਲ ਜੀ ਬਈ ਸਾਰਿਆਂ ਨੂੰ, ਵਧਾਈਆਂ ਵੀ ਤੁਹਾਡੇ ਨਾਲ ਹੀ ਆ।
ਹੂੰ ਹੂੰ ਉੱਪਰ ਚੜ ਕੇ ਤਾਰ ਲੇਗਾ ਹੱਥ ਵੀ ਇੱਥੇ।
ਹੂੰ
ਆਹ ਪੈਰ ਦਾ ਚੱਕਰ ਆ, ਕਈ ਵਾਰ ਤਿਲਕ ਜਾਂਦਾ ਸਾਲਾ।
ਆਹ ਤਾਂ ਮੈਂ ਕਰ ਲੈਣਾ, ਉਹ ਤਾਂ ਕੋਈ ਗੱਲ ਨਹੀਂ।
ਮੇਰੇ ਇੱਕ ਦੋ ਵਾਰੀ ਵੱਜਿਆ ਇਹ।
ਚੱਕੀਏ ਫਿਰ ਉੱਥੇ ਨੂੰ
ਐ ਚ ਲਾ ਬਰਸੀਨ ਚ। ਬਾ ਅੱਗੇ ਵਾਸਤੇ ਬਸ ਆਹੀ ਧਿਆਨ ਰੱਖੀ, ਕਿਤੇ ਲਾਗ ਵਾਲੇ ਖੇਤ ਚ ਲਾਵੇਂ ਤਾਂ ਸਭ ਤੋਂ ਵਧੀਆ। ਜੇ ਨਾ ਆਪਾਂ ਗੱਬੇ ਲਾ ਲੈਂਦੇ ਹੱਥ ਵੀਰ, ਉਹ ਦੂਰ ਤੇ ਸਾਲਾ ਸਾਰਾ ਜ਼ੀਰੋ ਹੋ ਜਾਂਦਾ, ਗੱਬੇ ਤੇ ਉਨੀ ਕੀ ਖੜੀ ਜਗ੍ਹਾ ਚਮਕੀ ਜਾਂਦੀ।
ਆਏ ਹਨਾ।
ਹਾਂ ਬਸ ਬਸ ਸਿੱਧਾ ਏ ਬਸ, ਲੋੜ ਹੀ ਨੀ ਦੱਬਣ ਦੁੱਬਣ ਦੀ ਬਹੁਤੀ। ਬਸ ਮੈਂ ਇੰਨਾ ਓਕੇ ਆ ਨੇ ਕਰ ਲੈਣੀ ਐਡਜਸਟਮੈਂਟ, ਤੈਨੂੰ ਦੱਸਿਆ ਸਾਰਾ ਨਾਲੇ।
ਬਸ ਜੀ ਬਸ। ਹੂੰ ਹੂੰ
ਉਹ ਡੰਡੇ ਦੀ ਕਰੀ ਦੀ ਕੱਲ ਸੈਟਿੰਗ
ਕੁਛ ਨਹੀਂ ਕਰਿਆ ਬਾਬੇ ਮੈਂ ਤਾਂ,
ਉਹਨੇ ਤਾਂ ਨਹੀਂ ਕਰੀ।
ਉਹਨੇ ਵੀ ਨਹੀਂ ਕਰੀ। ਉਹ ਕਹਿੰਦਾ ਤੁਸੀਂ ਸੈੱਟ ਕਰ ਲਿਓ ਆਪਣਾ ਬਸ।
ਡੰਡਾ ਸੱਟੇ ਯਾਰ। ਇੱਕ ਆਹ ਲਾਟੂ ਜਿਹਾ ਧਿਆਨ ਰੱਖੇਗਾ, ਇਹਨੂੰ ਕੱਸ ਲੈ ਕਰ, ਇਹ ਵੀ ਗਿਰ ਜੰਨੇ ਆ ਤੇ ਨਾਟ ਪਾਉਣੇ ਪੈਣੇ ਤੈਨੂੰ।
ਉਹ ਮੈਂ ਔਨ ਕਰਿਆ ਹੁਣ,
ਉਹਦਾ ਕੋਈ ਰੌਲਾ ਨਹੀਂ।
ਠੀਕ ਆ। ਲਿਆ ਹੁਣ ਦੇਖੀ ਇੱਧਰ ਦੋ ਹੱਥ ਲਿਆ ਬਾਬਿਆਂ ਦਾ ਲਾਵਾ ਜੀ।
ਚੱਲ ਵੀ ਮੁੰਡਾ ਲੈ ਵੀ ਅੱਜ ਤਾਂ ਫਿਰ ਉਹਨਾਂ ਦੇ ਵੀ ਕਰਕੇ ਆਉਣਾ ਹੁਣ ਜਾ ਕੇ
ਚੱਲੀ ਮਾੜਾ ਜਿਹਾ ਨਾਲ ਮੇਰੇ,
ਜਾਣਾ, ਫਿਰ ਮੈਂ ਦੌੜਨ ਨੂੰ ਵੀ ਜਾਣਾ ਅੱਜ ਯਾਰ।
ਜ਼ਿਆਦਾ ਟਾਈਟ ਕਰਨ ਦੀ ਲੋੜ ਤਾਂ ਨਹੀਂ, ਆਪਾਂ ਵੀ ਹਿੱਲੇ ਨਾ ਆਪਣਾ ਹਵਾ ਹੁਵਾ ਚ ਜ਼ਿਆਦਾ ਹਨਾ।
ਨਾ ਬਸ ਹੂੰ
ਠੀਕ ਆ ਜੀ। ਉਹ ਬਾਅਦ ਕਰਨੇ ਜੀ ਆਪਾਂ ਨੇ ਬੈਟਰੀ ਲਾ ਲਈ ਇਹਨੂੰ।
ਹੂੰ ਹੂੰ ਔਖਾ ਕੋਈ ਕੰਮ ਨਹੀਂ, ਤੈਨੂੰ ਉਹੀ ਲੱਗਦਾ ਤਾਂ ਨਾ ਦੂਰ ਤੇ ਬਸ।
ਉਹ ਇੱਕ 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 ਵਾਰੇ ਆ ਚੱਲ, ਇੱਕ ਵਾਰ ਆਪਾਂ ਕਰ ਲੈਣਾ।
ਪਰ ਬਾਈ ਤੈਨੂੰ ਮੈਂ ਇੱਕ ਗੱਲ ਦੱਸਤੀ ਹੱਛ ਵੀਰ, ਜੇ ਤੈਨੂੰ ਕੋਈ ਹੋਰ ਸਮਝਾਉਂਦਾ ਨਾ ਤਾਂ ਡਰ ਜਾਣਾ ਤਾਂ।
ਉਹ ਅਗਲਾ ਹਰੇਕ ਦਾ ਆਪਣਾ ਆਪਣਾ ਢੰਗ ਹੁੰਦਾ।
ਉਹ ਉਹ ਥੋੜਾ ਦੱਸਦੇ ਵਿਸਤਾਰ ਚ ਵੀ ਐਂ ਨਹੀਂ ਐਂ ਕਰਨਾ, ਉਹ ਚ ਇਹਦਾ ਆਹ ਚੀਜ਼ ਦਾ ਧਿਆਨ ਰੱਖਣਾ। ਬਟਨ ਦੱਬ
ਤੇ ਹੁਣ ਇਹਨੂੰ ਇੱਕ ਵਾਰ ਬਟਨ ਦੱਬ ਕੇ ਇਹਨੂੰ ਉੱਪਰ ਚੱਕਦੀ ਨਾ, ਇੱਕ ਵਾਰੇ ਦੱਬਣਾ ਬਟਨ।
ਬਸ, ਚੱਕਣਾ ਦੇਖ ਲੈ ਤੂੰ ਆਪ। ਹਾਂ ਹਾਂ ਜਿੱਕਣਾ ਹੁਣ ਉਹ ਤੀ ਤੈਨੂੰ ਉਹ ਵੀ ਦੱਸਤਾ ਤਾ, ਹਵਾ ਹੁਵਾ ਚੱਲਦੀ ਜਾਂ ਫਿਰ ਨਹੀਂ ਉਹ ਆ।
ਉਹ ਤਾਂ ਕੋਈ ਚੱਕਰ ਨਹੀਂ,
ਹੁਣ ਖੇਤ ਦੇਖ ਲੈ ਬਸ, ਉੱਪਰ ਉੱਧਰ ਵੀ ਦੇਖ, ਛਤਰੀ ਵੱਲ ਨਿਗਾਹ ਮਾਰਤਾ ਕਿੱਥੇ ਕਰਦੀ।
ਆ ਇੱਥੇ ਕਿ ਠੀਕ ਹੈ ਬਸ।
ਬਸ ਬੰਦ ਏ ਛਤਰੀ ਦੇਖ ਕੇ ਬਸ ਉਹ ਹਿਸਾਬ ਨਾਲ ਉਹ ਵੀ ਕੱਸ ਦੇ ਨਟ ਪੂਰੇ ਕੱਸ ਦੇ ਕਰ ਐਨ ਜ਼ੋਰ ਜੇ ਨਾਲ, ਫਿਰ ਕਈ ਵਾਰ ਥੱਲੇ ਗਿਰ ਜਾਂਦਾ।
ਹਾਂ ਹਾਂ,
ਬਸ ਬਸ ਚੱਕ ਉੱਧਰਲਾ ਹੁਣ, ਉਹ ਸਿਰ ਜਿਹਾ ਚੱਕ ਲਾ ਬਸ, ਚੱਲ ਪਈ ਉਹਦਾ ਬਸ, ਛੱਡ ਦੇ ਉਹਨੂੰ ਤੂੰ।
ਚੱਲ ਵੀ ਫਵੀਰੀ
ਆ ਸਾਈਡ ਪਰ ਤੇ ਹੱਥ ਪਾ ਕੇ ਕੱਢ, ਉਹ ਚੱਕ ਲਾ ਲਾਟੂ ਜੇ ਤੇ।
ਆ ਜਾ ਬਈ ਸਾਹਿਬ ਜੋਤ।
ਨੋ ਬਈ ਮੁੰਡਾ ਉਰੇ ਤੱਕ ਤਾਂ ਪਾਸ ਹੋ ਗਿਆ, ਹੁਣ ਇੱਕ ਉਹ ਪਾਸ ਵਾਲਾ ਕੰਮ ਆ।
ਪਾਸੇ ਪਾਸ ਹੈ ਬਸ, ਦੋ ਕੁ ਦਿਨ ਦੀ ਗੇਮ ਹੈ ਮੇਰੀ ਸਾਰੀ।
ਦੋ ਦੀ ਕਿੱਥੇ ਉਹ ਤੇ ਕੱਲ ਚੱਲਿਆ ਕਿਹੜਾ?
ਕੱਲ ਤਾਂ ਆਓ ਘੰਟਾ ਕਿ ਚਲਾਇਆ ਆਪਾਂ ਨੇ। ਆਇਓ ਕੱਢ ਮਾੜਾ ਜਿਹਾ ਉਹਨੂੰ ਮੂਹਰੇ ਤੇ
ਇੱਕ ਆ ਵੀ ਕੰਮ ਕਰਾ ਲਈ ਹੁਣ ਨਾ, ਉਹਦੇ ਉਹਦੇ ਕਰਕੇ ਆਪਾਂ ਨੇ ਲੇਜ਼ਰ, ਫਿਰ ਤੂੰ ਆਹ ਕੰਮ ਕਰਾ ਲਾ,
ਕਰਾ ਦੂਗਾ ਤਾਂ ਖੜ ਜਾ, ਲੀਡ ਕੱਢ ਦਵਾਂ, ਉੱਥੇ ਹੀ ਕਰਵਾ ਲੈਣਾ ਆਪਾਂ, ਨਾਲੇ ਦੀ ਛਤਰੀ ਪਟਾ ਕੇ ਸੈੱਟ ਕਰਵਾਈਏ।
ਦੋਹੇ ਕੰਮ ਕਰਾ ਲਾ।
ਇਹਦਾ ਡੈਕ ਖੋਲੇ ਦਈਏ ਹਲੇ ਕਿ ਲੋੜੇ ਨਹੀਂ?
ਕਾਹਤੇ? ਉਹ ਨਾ ਇੰਨਾ ਸੋਹਣਾ ਕੰਮ, ਤੇਰਾ ਜੀ ਨਹੀਂ ਲੱਗਣਾ ਦੁਪਹਿਰ ਨੂੰ, ਕੋਈ ਕੋਈ ਨਹੀਂ ਕੋਲ ਆਉਂਦਾ ਹੁੰਦਾ।
ਉਹ ਤਾਂ ਹੈ ਹੀ। ਉਹ
ਅਜੇ ਤਾਂ ਦੋ ਕੁ ਦਿਨ ਦੇਖ ਲਾ ਹੁਣ ਤੂੰ।
ਕੌਲ ਤਾਂ ਹੁਣ ਆਉਣੇ ਵਾਲਾ ਕੰਮ ਨਹੀਂ ਹੈਗਾ, ਅੱਗ ਪੈਂਦੀ ਸਾਲੀ।
ਇੱਕ ਬਾਈ ਮਿੱਟੀ ਤੇ ਧਿਆਨ ਰੱਖੀ, ਮੂੰਹ ਬੰਨ ਕੇ ਚਲਾਈ। ਚੱਲ ਇੱਕ ਥੋੜਾ ਬਹੁਤਾ ਤਾਂ ਕਿਤੇ ਨਹੀਂ, ਸਾਹ ਦੀ ਪ੍ਰੋਬਲਮ ਹੋਣ ਲੱਗ ਜਾਂਦੀ ਆ।
ਆ ਉਹ ਤਾਂ ਉਹ ਘਰਾਂ ਲੈ ਗਿਆ, ਚੱਲ ਤਾਂ ਠੀਕ ਗਿਆ।
ਹਾਂ
ਉਹ ਜਾਂ ਕੱਢਿਆ ਮੂਹਰੇ ਦੇੜੀ ਆ ਗਈ।
ਅੱਤਾ ਥੱਲੇ ਲੱਗਦਾ ਤਾਂ।
ਨਾ ਨਾ, ਆ ਸਾਈਡਾਂ ਫਾਦਾ ਤਾਂ ਹੁਣ ਆਪਣਾ ਇਹ ਬਾਹਰ ਹੀ ਖੁੱਲੇ ਕਰਨਾ ਇਹ।
ਹਾਂ ਇੱਥੇ ਉਹ ਜੇ ਖੜਾ ਦੇ ਯਾਰ, ਆਹ ਮੇਨ ਖੋਲ ਕੇ ਲੈ ਗਿਆ ਇਹ ਤਾਂ। ਨਟ ਪਹਿਲਾਂ ਕੱਸ ਲੈ ਕਰ, ਥੋੜੇ ਥੋੜੇ ਚੂੜੀਆਂ ਚੜਾ ਲੈ ਕਰ।
ਪਹਿਲਾਂ ਹੀ ਮੂਹਰੇ ਕੱਸ ਲੈਣਾ, ਉਹੀ ਤਾਂ ਉੱਪਰ ਫਿਰ ਔਖਾ ਹੁੰਦਾ।
ਬਾਕੀ ਇੱਕ ਆਹ ਪਿੰਨ ਦਾ ਧਿਆਨ ਰੱਖਣਾ ਬਸ,
ਉਹ ਤਾਂ ਕੱਢਣੀ ਆਪਾਂ ਨੇ ਜਦੋਂ ਕਰਨਾ।
ਉਹਨੂੰ ਮੈਨੂਅਲ ਕਰਕੇ ਚੱਕ ਉਹ ਕਰ ਲਿਆ ਕਰੀ। ਜਿਵੇਂ ਹੁਣ ਤਾਂ ਪਹਿਲਾਂ ਉਹ ਫਿੱਟ ਨਹੀਂ ਕਰ ਲਿਆ, ਹੁਣ ਉਹਨੇ ਰੇਂਜ ਪੈਣੀ ਆ ਜਦ ਇਹਦੇ ਪਰ, ਉਹਨੇ ਥੱਲੇ ਨੂੰ ਦੱਬਣਾ ਪੂਰਾ।
ਹਾਂ ਸਮਝ ਗਿਆ ਤੇਰੀ ਗੱਲ।
ਉਹਨੂੰ ਮੈਨੂਅਲ ਕਰਕੇ ਬਸ ਉੱਪਰ ਚੱਕ ਕੇ ਖੋਲ ਦੇ। ਚੱਲ ਭਾਈ ਮੁੰਡਾ ਲੇਜ਼ਰ ਵਾਲਾ ਹੋ ਗਿਆ, ਕੱਦਾ ਹੀ ਸ਼ੌਂਕ ਦਾ ਮੁੰਡੇ ਨੂੰ, ਕਹਿੰਦਾ ਅਸੀਂ ਵੀ ਦੇਖਣਾ ਝੂਟਾ ਵੀ।
ਇਹਦਾ ਚੱਕਰ ਤਾਂ ਨਹੀਂ ਕੋਈ ਸਾਹਿਬ, ਸੈਂਟਰ 'ਚ ਰੱਖਣਾ ਆਪਾਂ ਨੇ ਤਾਂ।
ਕੋਈ ਚੱਕਰ ਨਹੀਂ, ਕੋਈ ਚੱਕਰ ਨਹੀਂ। ਇੱਕ ਹੋਰ ਤੈਨੂੰ ਦੱਸਦਾ, ਹੋਰ ਤੈਨੂੰ ਦੱਸਦਾ, ਜੇ ਤੂੰ ਬੈਕ ਨੂੰ ਵੀ ਘੁਮਾਊਂਗਾ, ਪਿੱਛੇ ਨੂੰ ਮੂੰਹ ਕਰ ਦੇਂਗਾ ਤਾਂ ਵੀ ਸਭ ਤੋਂ ਵਧੀਆ।
ਲਿਆ ਫੜ, ਇਹਦੀ ਲੀਡ ਲਾ ਦੇਵਾਂ ਹੁਣ। ਹੂੰ ਹਾਂ ਅੱਛਾ,
ਫਿਰ ਪਤਾ ਕਿਆ ਚੱਕਰ ਆ, ਜੇਕਰ ਹੁਣ ਮੂਹਰੇ ਕੋਈ ਡੰਡਾ ਡੁੰਡਾ ਵੀ ਵੱਜਦਾ ਏ, ਇਹ ਨਹੀਂ ਫੁੱਟੂਗਾ, ਉਹ ਲੋਹੇ ਪਰ ਵੱਜ ਕੇ ਮੁੜ ਜੇ ਕਰੂੰਗਾ।
ਹਾਂ ਉਹ ਵੀ ਠੀਕ ਆ।
ਇਹਦਾ ਕੋਈ ਰੌਲਾ ਨਹੀਂ, ਜਿੱਦਾਂ ਮਰਜ਼ੀ ਨੂੰ ਲਾ ਦੇ। ਹਾਂ ਘੁਮਾ ਦੇ ਬਸ।
ਆ ਨਿਸ਼ਾਨੀ ਉਹਦੇ ਵੀ ਲਾਉਂਗੇ ਯਾਰ, ਕਿਆ ਕਰੇ।
ਹਾਂ ਨਾ ਘੁਮਾ ਕੇ ਐਂ ਪੈ ਜਾਂਦੀ ਆ, ਘੁਮਾ ਕੇ ਆਪੇ ਆਪਣੀ ਉਹਤੇ ਪਾ ਜਾਣੀ
ਉਹ ਤਾਂ ਉਹ ਤਾਂ ਚੱਲਦੀ ਫਿਰ ਕੀ ਆ ਬਣੀ।
ਬਸ। ਫਿਰ ਹਜੇ ਉੱਧਰ ਨਹੀਂ ਨਾ ਹੋਇਆ, ਤੂੰ ਉੱਧਰ ਚੱਲ, ਉੱਧਰ ਥੱਲੇ ਹੁਣ। ਪਹਿਲਾਂ ਮੈਂ ਉਹਨੂੰ ਮੈਨੂਅਲ ਕਰ ਲਾ,
ਹੂੰ ਤਿੰਨ ਵੀ ਨਿਕਲਣੀ ਹਲੇ।
ਮੈਂ ਲਿਫਟ ਕੱਢਦਾ ਪਿੰਨ, ਤੂੰ
ਸਟਾਰਟ ਕਰ ਲਵਾਂ ਨਾ।
ਸਟਾਰਟ ਕਰਕੇ ਉਹਨੂੰ ਮੈਨੂਅਲ ਕਰ ਪਹਿਲਾਂ ਉਹਨੂੰ।
ਆ ਗਏ ਮੈਨੂਅਲ ਪਰ।
ਆ ਗਿਆ।
ਬਸ ਹੁਣ ਸਟਾਰਟ ਕਰਕੇ ਚੱਕ ਲਾ ਉੱਪਰ, ਬਸ ਚੱਕ ਦੇ ਉੱਪਰ, ਚੱਕ ਦੇ ਬਸ।
ਚੱਕਦਾ ਮੈਂ ਕਿ
ਆ ਭਾਈ ਪੈਨ ਪਾਈ ਵੀ ਇਹਦੇ,
ਨਿਕਲੀ ਕਿ ਨਹੀਂ?
ਛੱਡ ਦੇ ਥੱਲੇ, ਛੱਡ ਦੇ। ਇਹ ਪੈਨ ਕਿੱਥੇ ਪਾਉਨੇ ਫਿਰ? ਪੈਨ ਨੂੰ ਜਗ੍ਹਾ ਹੈਗੀ
ਇਹ ਟੂਲ 'ਚ ਰੱਖ ਦੇ।
ਇੱਧਰ ਰੱਖ ਲਾ,
ਉਹ ਇਹਦੇ ਬਾਅਦ ਆਟੋ ਲਾਉਣਾ, ਇਹਦਾ ਕੀ ਕਰਨਾ
ਆਟੋ ਕਰ ਦੇ।
ਹੈਨਾ? ਉਹ ਟੂਲ 'ਚ ਪਾ ਦੇ, ਟੂਲ 'ਚ
ਆ ਇਹਨੂੰ ਥੱਲੇ ਛੱਡ, ਥੱਲੇ ਛੱਡ, ਥੱਲੇ ਛੱਡ ਲਿਫਟ।
ਇੱਥੇ ਆਟੋ ਕਰਿਆ ਵਾ ਮੈਂ।
ਹਾਂ ਥੱਲੇ ਕਰ ਦੇ, ਹੁਣ ਤਾਂ ਰੇਂਜ ਲਿਆਉਣੀ ਤੈਂ। ਛੱਡ ਥੱਲੇ, ਉਹ ਉੱਚਾ ਜ਼ਿਆਦਾ ਚੱਕਤਾ ਤਾ।
ਦੇਖਾਂ ਮਿਲਾਵਾਂ ਹੁਣ ਰੇਂਜ ਦੀ।
ਹਾਂ ਮਲਾ, ਪਹਿਲਾਂ ਇਹਨੂੰ ਚੱਕ ਲਾ, ਥੋੜਾ ਜਿਹਾ ਉੱਪਰ ਚੱਕ ਲਾ ਥੱਲੇ।
ਆਹ ਚੱਕਦੇ ਆਪਾਂ ਥੋੜਾ ਜਿਹਾ।
ਤੈਨੂੰ ਜਿਹੜੇ ਉਹ ਸੌਖਾ ਕੰਮ ਦੱਸਿਆ ਸਭ ਤੋਂ ਵਧੀਆ ਯਾਰ, ਉਨਾ ਕੁ ਚੱਕ ਹੋਣਾ ਤੇਰਾ। ਓਏ ਉਹ ਉਹ ਕੰਮ ਕਰ ਲਾ ਚੜ ਕੇ, ਉਹ ਪਹਿਲਾਂ ਮਾਰ ਲਾ ਨਿਗਾ ਤੂੰ, ਬਾ ਉਨਾ ਉੱਚਾ ਨੀਵਾਂ ਉਹ ਕਰ ਲਾ ਆਪਣਾ ਐਡਜਸਟਮੈਂਟ।
ਹਾਂ ਹਾਂ
ਸਭ ਤੋਂ ਸੌਖਾ ਤਰੀਕਾ ਰੇਂਜ ਮਿਲਾਉਣ ਦਾ ਦੱਸਿਆ ਬਾਈ ਇਹਨੇ। ਉੱਚਾ ਜਾਣਾ ਉੱਚਾ। ਖੜ ਜਾ ਇੱਕ ਮਿੰਟ,
ਵਾਹ, ਥੱਲੇ ਕਰ ਹੁਣ।
ਤੇਰੇ ਨੇ ਉਰੇ ਰੇਂਜ ਆ, ਜ਼ਿਆਦਾ ਉੱਚਾ ਚੱਕਿਆ ਪਿਆ ਉਹਨੂੰ, ਨੀਵਾਂ ਕਰਕੇ ਉਹਨੂੰ ਉਹਨੂੰ ਨੀਵਾਂ ਕਰਿਆ। ਇਹ ਸਭ ਤੋਂ ਵਧੀਆ ਤਰੀਕਾ ਬਾਈ, ਜਮਾਂ ਹੀ ਸੌਖਾ ਨਵੇਂ ਬੰਦੇ ਵਾਸਤੇ ਆਹ ਚੀਜ਼ ਠੀਕ ਆ, ਨਹੀਂ ਤਾਂ ਉਹੀ ਰੇਂਜਾਂ ਮਿਲਾਉਂਦੇ ਫਿਰੀ ਜਾਂਦੇ ਆ।
ਥੋੜਾ ਜਿਹਾ ਨੀਵਾਂ ਕਰ।
ਇਹਨੂੰ ਬਾਈ ਇੱਕ ਵਾਰੀ ਉਹ ਹੋ ਜਾਏ, ਕਰ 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 ਬਸ। ਉੱਧਰ ਤੇ ਚੱਕ ਲਾ ਥੋੜਾ ਜਿਹਾ, ਹੁਣ
ਆਹ ਇੱਕ ਲੱਗ ਦੇ
ਇਹਨੂੰ ਚੱਕ ਲਾ ਥੋੜਾ ਜਿਹਾ, ਇਹਨੂੰ ਵੀ ਉਹ ਚੱਕਣਾ ਪਏ ਕਰਨਾ ਕਿਉਂਕਿ ਨਾ ਛਤਰੀ ਥੋੜੀ ਉੱਚੀ ਆ। ਲਓ ਬਈ ਮੁੰਡਾ ਦੋਹਰ ਕਰਨ ਲੱਗਿਆ ਏ ਤੇ ਦੋਹਰ ਚ ਗੱਲਬਾਤ ਬਣਾਤੀ ਮੁੰਡੇ ਨੇ। ਹਾਂ ਕਿਵੇਂ ਲੱਗਦਾ, ਜਮਾਂ ਹੀ ਸੌਖਾ ਕੰਮ ਆ
ਹਾਂ ਯਾਰ, ਨਜ਼ਾਰੇ ਵਾਲਾ ਕੰਮ ਹੈ।
ਹੈਂ?
ਅਰੇ ਭੇਟ ਜਾ ਜਾਂ ਭੇਟ ਜਾ ਪੈ ਗਿਆ ਫੇਰ ਦੇਖ।
ਪਹਿਲਾਂ ਤੈਂ ਤੈਨੂੰ ਦੱਸਾਂ, ਤੈਂ ਸੌ ਘੰਟਾ ਦਾ ਚੌ ਚੌ ਤੇ ਚਲਾ ਦੇਣਾ ਕਰਾ ਵੀ ਸਾਲਾ ਸਵਾਦ ਹੀ ਬਹੁਤ ਆਉਂਦਾ। ਬਾਕੀ ਕਰਾ ਚੱਲ ਰਿਹਾ ਬਾਈ, ਆਪਾਂ ਪਨੀਰੀ ਵਾਲਾ ਅੱਧਾ ਕੁ ਪੱਧਰਾ ਕਰ ਲਿਆ, ਨਾਲੇ ਬਾਨੇ ਸਿਰ ਆਪਣੇ ਖੇਤ ਚ ਹੱਥ ਖੁੱਲ ਜੂਗਾ ਜਾਂ ਨਹੀਂ।
ਹਾਂ
ਹੁਣ ਉਹਦੇ ਬਾਅਦ ਕੀਲੇ ਪਰ ਛੱਡਣਾ ਇਹ ਲਿਜਾ ਕੇ ਹੁਣ
ਹਾਂ,
ਆ ਦੋਰ ਕਰਨ ਲੱਗੇ ਆ ਹੁਣ। ਦੇਖ ਸਾਈਡ ਬਣਦੀ
ਹਾਂ, ਉਹ ਬਾਅਦ ਮਾ ਬਾਈ ਤੇ ਮਾਰ ਦੂੰਗਾ, ਮੱਕੀ ਮੁੱਕੀ ਜੇ ਮਾਰਨਾ ਹੋਇਆ।
ਹਾਂ, ਉਹ ਸਾਰਾ ਆਪਾਂ ਨੇ ਕਰਨ, ਮੱਕੀ ਨਹੀਂ ਆ, ਬਰਸੀਨ ਆ ਵਿੱਚ। ਮੈਂ ਕਿਹਾ ਪਨੀਰੀ ਜੋਗਾ ਕਰ ਲਈਏ ਪਹੀ ਦੇ ਨਾਲ, ਹੁਣ ਤਾਂ ਪਿੰਡ ਦਾ ਹੋਵਾ ਸਾਰਾ।
ਹਾਂ, ਨਾ ਠੀਕ ਆ, ਪਨੀਰੀ ਵੀ
ਆਓ ਬਾਈ, ਸਾਈਡਾਂ ਸੁੱਡਾਂ ਮੁੰਡੇ ਦੇ ਚੈੱਕ ਕਰੋ।
ਰਾਤ ਦਿਖਾਉਣਾ ਕਿਸੇ ਨੂੰ ਜਿਹੜਾ ਹੀ ਨਵੀਂ ਮਾਰੀ ਜਾਣਾ।
ਬਾਕੀ ਬਾਈ ਆਪਣੇ ਏਰੀਆ 'ਚ ਇੱਧਰ ਮਾਲਾ ਚੱਲੀਆਂ ਨਾ ਜਾਂ ਰੋਪੜ ਏਰੀਆ 'ਚ ਕਿਤੇ ਵੀ ਕਿਸੇ ਨੇ ਲੇਜ਼ਰ ਕਰਾਉਣਾ ਹੋਇਆ ਤਾਂ ਕੰਟੈਕਟ ਕਰ ਲਿਓ। ਅਠਾਸੀ ਚਾਰ ਪਝੱਤਰ ਛੱਬੀ ਚਾਰ ਛਿਆਹਠ। ਤੇਰਾ ਨੰਬਰ ਕਿੰਨਾ ਏ?
ਛਿਹੱਤਰ ਛਿਆਨਵੇਂ ਪਝੱਤਰ ਜ਼ੀਰੋ ਇੱਕ ਸੌ ਉਣਹੱਤਰ।
ਹਾਂ, ਤੇ ਅੱਜ ਵੀ ਨੂੰ ਫੋਨ ਕਰ ਲਿਓ, ਜੋ ਮੈਨੂੰ ਕਰ ਲਿਓ, ਜਿਹਨੂੰ ਮਰਜ਼ੀ ਕਰ ਲਿਓ। ਤੇ ਕੰਮ ਦੀ ਬਾਈ ਗਾਰੰਟੀ ਹੋਊਗੀ, ਕੰਮ ਦੀ ਇੱਕ ਨੰਬਰ ਗਾਰੰਟੀ ਆ। ਜੇ ਕੰਮ ਮਾੜਾ ਮੋਟਾ ਗੜਬੜ ਲੱਗਿਆ ਤਾਂ ਬੈਠੇ ਆ ਅਸੀਂ, ਤੇ ਕੰਮ ਦੀ ਤਸੱਲੀ ਕਰਾ ਕੇ ਫੇਰ ਜਾਵਾਂਗੇ। ਤੇ ਟਾਈਮ ਦੀ ਦੇਖਿਓ, ਨੋਟ ਕਰੋ, ਟਾਈਮ ਆਪਣੇ ਵਾਲਾ ਸੇਮ ਆ। ਉਹ ਦੇਖੋ ਬਾਈ, ਗਿਆਰਾਂ ਮਿੰਟ 'ਚ ਨਾ ਦਵਾੜ ਸੰਨ ਦਾ ਹੋ ਜਾਣਾ।
ਹਾਂ,
ਜੇ ਜ਼ੀਰੋ ਕਰਨਾ ਤਾਂ ਵੀਹ ਮਿੰਟ ਲਾ ਲਓ, ਅੱਧਾ ਘੰਟਾ ਲਾ ਲਓ। ਇਹ ਘੰਟੇ ਨੂੰ ਉਹੀ ਇਹਨਾਂ ਕਿੱਲੇ ਨੂੰ ਘੰਟਾ ਕੁ ਮਸੀ ਲੱਗੇ ਕਰਨਾ ਵੀ ਜਿਹੜਾ ਖੇਤ ਆਪਣਾ ਜੀਰੀ ਜੂਰੀ ਵਾਲੇ ਆ। ਤੇ ਬਾਕੀ ਇੱਧਰ ਏਰੀਆ 'ਚ ਕਿਤੇ ਵੀ ਕੰਮ ਹੋਇਆ ਲੇਜ਼ਰ ਕਰਾ ਦਾ ਬਾਈ ਦੱਸ ਦਿਓ, ਠੀਕ ਆ। ਬਾਕੀ ਜੇ ਕਰਾਲੀ, ਮੋਰਿੰਡਾ, ਜਿੱਧਰ ਵੀ ਹੋਰ ਪਾਸੇ ਵੀ ਹੋਇਆ, ਉੱਧਰ ਵੀ ਬਾਈ ਆਪਣੇ ਯਾਰ ਦੋਸਤ ਹੈਗੇ ਆ।
ਭਰ ਗਈ ਉਹ ਸਾਈਡ ਹੈ ਨਾ,
ਉਹ ਸਾਈਡ ਚੱਕ ਹੋਣੀ ਤੇਰੀ, ਉਹ ਦੇਖ।
ਚੱਕਣਾ ਨਹੀਂ ਹੁਣ, ਇਹਨੇ ਭਰ ਜਾਣਾ ਕਰਾ ਨੇ ਆਪੇ।
ਹਾਂ, ਤੇ ਜੇ ਉੱਧਰਲੀ ਸਾਈਡ ਹੋਇਆ ਮੋਰਿੰਡੇ ਕਰਾਲੀ ਏਰੀਏ 'ਚ ਬਾਈ ਕੰਮ ਤਾਂ ਵੀ ਦੱਸ ਦਿਓ, ਉੱਧਰ ਵੀ ਆਪਣੇ ਮੁੰਡੇ ਹੈਗੇ ਆ। ਕਿਤੇ ਵੀ ਇਕੱਠਾ ਕੰਮ ਹੋਇਆ ਤਾਂ ਵੀ ਦੱਸ ਦਿਓ।
ਕੰਮ ਚੱਕ ਹੁੰਦਾ
ਇਹਦਾ ਲੇਜ਼ਰ ਵੀ ਅੱਠ ਕੁਆਂਟਲ ਪੱਤੀ ਪਰ ਵਜਨ ਪਾ ਦਿੰਦਾ, ਜਿਹੜੀ ਥੱਲੇ ਪੱਤੀ ਆ
ਉਹਦਾ ਪੈਣਾ ਹੀ ਆ। ਅੱਠ ਕੁਆਂਟ ਅੱਠ ਕੁਆਂਟਲ ਪੈਂਹਠ ਕਿਲੋ ਦਾ ਏ।
ਉਹਨੇ ਟਾਇਰ ਚੱਕ ਹੋ ਜਾਣੇ ਬਾਹਰ, ਟਾਇਰ ਚੱਕ ਹੋ ਜਾਣੇ ਉਹਦੇ। ਦੇਖ ਲਾ ਤੂੰ, ਜਿੱਥੇ ਮਰਜ਼ੀ ਧਰਤੀ ਪਟਾ ਲਾ ਜਾ ਉਹਤੇ। ਹੁਣ ਉਹਦੀ ਸਾਈਡ ਲਾ ਦੀ ਗੱਡ ਯਾਰ ਗੇੜਾ ਹੈ ਨਾ, ਹੁਣ ਸਿਰੇ ਪਰੇ ਲਾ ਐ ਨਾ, ਕਿਉਂਕਿ ਉਹ ਮਿੱਟੀ ਭਰੀ ਵੀ ਤੇਰੀ, ਉਹ ਖਾਲੀ ਹੋ ਜਾਊਗਾ ਉਹ ਚ।
ਲਾਸਟ ਗੇੜਾ ਉੱਧਰ ਆਪਣਾ।
ਬਾਕੀ ਐ ਤਸੱਲੀ ਕਰਾ ਦੇਣੀ ਅੱਜ ਵੀਰ ਦੀ ਅੱਜ। ਤੇ ਜ਼ੀਰੋ ਵਾਲਾ ਸਿਰਾ ਲਾ ਦੇਣਾ ਜਿਹੜਾ ਜਿਕਣਾ ਬਾਈ ਆਪਣੇ ਕੰਮ ਦਾ ਕਦੇ ਰਾਂਭਾ ਨਹੀਂ ਆਇਆ, ਉਕਣਾ ਅੱਜ ਵੀਰ ਦੇ ਕੰਮ ਦਾ ਕਦੇ ਰਾਂਭਾ ਨਹੀਂ ਆਊਗਾ, ਉਹਦੀ ਗਾਰੰਟੀ ਆਪਾਂ ਚੱਕਦੇ ਆ। ਕਿਉਂਕਿ ਇਹਦਾ ਸ਼ੁਰੂ ਤੇ ਹੁਣ ਚਲਾਇਆ ਨਹੀਂ ਹੈਗਾ, ਬੰਦਾ ਆਪਣਾ ਦਿਮਾਗ ਨਹੀਂ ਲਾ ਰਿਹਾ, ਜਿੱਕਣਾ ਮੈਂ ਦੱਸਿਆ ਉਕਣਾ ਹੀ ਸਾਰਾ ਚੱਲ ਰਿਹਾ। ਜੇ ਤੂੰ ਆਪਣਾ ਦਿਮਾਗ ਲਾਉਣ ਲੱਗ ਗਿਆ ਨਾ ਇਹਦੇ ਵਿੱਚੇ ਹੁਣ, ਤੇ ਆ ਵੀ ਭੁੱਲ ਜਾਣਾ, ਤੇ ਦੋ ਪਾਸੇ ਦਿਮਾਗ ਚਲੇ ਜਾਣਾ। ਹੁਣ ਤੈਨੂੰ ਸੌਖਾ ਨਹੀਂ ਆਹ ਤਰੀਕਾ, ਆਹ ਤਰੀਕਾ ਵਰਤ ਕੇ ਚੱਲ, ਰਾਂਭਾ ਨਹੀਂ ਕਦੇ ਆਉਣਾ ਆਪਾਂ ਨੂੰ ਕੰਮ ਦਾ।
ਹਾਂ ਬਸ ਠੀਕ।
ਤੇ ਬਾਕੀ ਸਾਰੀਆਂ ਬਾਈ ਆਪਣੇ ਹੁਣ ਉਰੇ ਕਰਨਾ ਹੀ ਆ ਲੇਜ਼ਰ।
ਤੇ ਹੁਣ ਮਿੰਟਾਂ ਕਰਦੇ ਦੋ ਤਿੰਨ ਨੂੰ ਜਦ ਆ ਗਿਆ ਚਲਾਉਣਾ, ਇਹਨੇ ਮੈਨੂੰ ਪੁੱਛਣਾ ਨਹੀਂ ਆ।
ਨਾ ਬਾਈ ਵਧੀਆ, ਮੈਂ ਤਾਂ ਕਹਿੰਦਾ ਪੁੱਛੀ ਨਾ ਮੈਨੂੰ, ਆ ਮੇਰੇ ਕਰਨ ਆ ਜੀ, ਟਾਈਮ ਨਾਲ ਕਰ ਜੀ।
ਤੇਰੇ ਹੀ ਆ, ਜਾਂ ਮਰਜ਼ੀ ਲੈ ਆਈ।
ਹਾਂ, ਤੇ ਬਾਕੀ ਬਾਈ ਦੂਆ ਆਪਣਾ ਮੁੱਲਾਪੁਰ ਚੱਲ ਰਿਹਾ ਕਰਾ, ਜੇ ਉੱਧਰ ਆਪਾਂ ਕਿਸੇ ਨੂੰ ਲੋੜ ਆ ਤਾਂ ਉੱਧਰ ਵੀ ਦੱਸ ਦਿਓ। ਆਹ ਕਰ ਲਾ ਕਵਰ ਹੁਣ, ਆਹ ਕਰਕੇ ਨਾ ਹੁਣ ਸਾਈਡਾਂ ਹੀ ਘੁਮਾ ਲਾ ਦੋ ਦੋ ਗੇੜੇ ਹੋਰ।
ਹਾਂ, ਇੱਧਰ ਆ ਗਿਆ ਬਸ। ਬਸ ਠੀਕ।
ਤੇ ਜੇ ਮੁੱਲਾਂਪੁਰ ਏਰੀਆ 'ਚ ਉੱਧਰ ਕੰਮ ਹੋਇਆ ਤਾਂ ਦੱਸਿਓ। ਠੀਕ ਆ ਬਾਈ, ਉੱਧਰ ਆਪਣੇ ਵਾਲਾ ਦੂਆ ਕਰਾਹ ਚੱਲ ਰਿਹਾ ਤੇ ਉਹਦੇ ਕੋਲ ਵੀ ਮਾਰ ਕੇ ਆਉਣਾ ਇੱਕ ਅੱਧੇ ਦਿਨ 'ਚ ਗੇੜਾ, ਜਾ ਕੇ ਆਉਣੇ ਆ। ਤੇ ਦੌੜਾਂ ਕਰਕੇ ਬਾਈ ਟਾਈਮ ਨਹੀਂ ਲੱਗਦਾ। ਇੱਕ ਇੱਧਰ ਹੁਣ ਲੇਜ਼ਰ ਦਾ ਹੋ ਗਿਆ, ਅੱਜ ਵੀ ਇਹਨੂੰ ਮਾੜਾ ਜਿਹਾ ਪੂਰਾ ਇੱਕ ਵਾਰੀ ਟਨੇਟ ਕਰਦੀ ਹੈ, ਫਿਰ ਟੈਨਸ਼ਨ ਨਹੀਂ ਹੈਗੀ। ਇੱਕ ਦੋ ਕਿੱਲਿਆਂ ਪਰ ਹੋਰ ਘੁਮਾ ਦੇਣਾ ਅੱਜ ਵੀ ਇਹਨੂੰ ਲੈ ਕੇ। ਤੇ ਕਿਤੇ ਵੀ ਬਾਈ ਕਰਾਉਣਾ ਹੁੰਦਾ ਲੇਜ਼ਰ ਤਾਂ ਕੰਟੈਕਟ ਕਰ ਸਕਦੇ ਆ ਆਪਣੇ ਨਾਲ। ਜੇ ਇਕੱਠਾ ਕੰਮ ਆ ਤਾਂ ਅੱਜ ਵੀਰ ਨੂੰ ਵੀ ਭੇਜਦੇ ਕਰਨਾ ਆਪਾਂ ਨੇ, ਵੀ ਜੇ ਦੂਰ ਜਾਣਾ ਪੈ ਗਿਆ। ਨਹੀਂ ਦੂਰ ਕਿਤੇ ਹੈਗਾ ਕਿੱਲਾ ਦੋ ਕਿੱਲੇ ਤਾਂ ਆਪਣਾ ਬੰਦੇ ਹੈਗੇ ਬਾਈ, ਉੱਧਰ ਭੇਜਦੇ ਕਰਾਂਗੇ। ਲਓ ਕਰੋ ਜ਼ੀਰੋ ਕਰਨਾ, ਤੀਹ ਵਾਰੀ ਘੁਮਾਉਣਾ, ਜ਼ੀਰੋ ਕਰਨਾ।
ਮੈਂ ਕਹਿੰਦਾ ਇੱਕ ਵਾਰ ਜੇ ਹੋਰ ਵੱਜ ਗਿਆ ਸਾਈ ਉੱਤੇ ਫਿਰ ਹਾਂ ਜ਼ੀਰੋ ਹੋ ਜਾਣਾ ਇਹਨੇ ਜਮਾ ਹੀ।
ਜਿਹੜੀ ਡਲੀ ਆ ਉਹ ਜਮਾਂ ਹੀ ਭੁਰ ਜਾਣੀ। ਮੁੰਡੇ ਦਾ ਕੰਮ ਚੈੱਕ ਕਰੋ, ਕੰਮ ਬੋਲੂਗਾ ਹੁਣ। ਤੀਹ ਵਾਰੀ ਵਾਣ ਘੁਮਾ ਦਈਏ, ਉਹਦੇ ਬਾਅਦ ਫਿਰ ਦਿਖਾਉਂਦੇ ਆ ਤੁਹਾਨੂੰ। ਲਓ ਵੀ ਮੁੰਡੇ ਨੇ ਬਾਈ ਜ਼ੀਰੋ ਕਰਤਾ। ਇਹਦਾ ਟਰੈਕਟਰ ਦੇਖੋ ਰਿਲੈਕਸ ਚੱਲਦਾ, ਆਵਾਜ਼ ਬਦਲ ਕੇ ਦਿਖਾ ਦੇ ਟਰੈਕਟਰ। ਇਹਨੂੰ ਕਹਿੰਦੇ ਜ਼ੀਰੋ। ਪਾਉਂਦਾ ਫਿਰਦਾ ਖਿਲਾਰੇ, ਦੂਏ ਹਾਈ 'ਚ ਚੱਲ ਰਿਹਾ ਬਾਈ। ਸਵਾਦ ਆਹੀ ਕੰਮ ਦਾ ਵੀ ਜਿਕਣਾ ਹੁਣ ਆਪਣੇ ਬਾਈ ਆਹ ਇੱਕਣਾ ਚੱਲ ਰਿਹਾ ਨਾ, ਇੱਕਣਾ ਹੀ ਚੱਲਣਾ ਚਾਹੀਦਾ ਜ਼ੀਰੋ ਵੀ ਟਾਈਮ ਨਾਲ ਸਭ ਦੇ। ਉਹ ਇਹਦੇ ਵਿੱਚ ਗੁਣ ਹੈਗਾ, ਤਾਂ ਹੀ ਇਹਨੂੰ ਮੈਂ ਪੂਰਾ ਸਿਖਾਉਣਾ ਸੀ ਬਾਈ। ਇਹ ਕਹਿੰਦਾ ਮੈਂ ਕਦੇ ਕਿਸੇ ਨਾਲ ਬੇਈਮਾਨੀ ਨਹੀਂ ਕਰਨੀ, ਵੀ ਜਿੱਕਣਾ ਸਾਹਿਬ ਤੂੰ ਚਲਾਉ ਉੱਕਣਾ ਚਲਾਉਣਾ ਮੈਂ, ਤਾਂ ਹੀ ਪੂਰੀ ਰੀਝਾਂ ਨਾਲ ਬਾਈ ਇਹਨੂੰ ਸਿਖਾ ਰਿਹਾ ਮੈਂ, ਕੋਈ ਕਸਰ ਨਹੀਂ ਛੱਡਣੀ। ਕਹਿੰਦਾ ਪੈਸਾ ਤਾਂ ਦੁਨੀਆ ਹੀ ਬਣਾਉਂਦੀ ਫਿਰਦੀ, ਆਪਾਂ ਨੇ ਪੈਸਾ ਨਹੀਂ ਕਮਾਉਣਾ ਬਾਈ, ਆਪਣੇ ਮਿਹਨਤ ਦਾ ਮੁੱਲ ਮੋੜੇ। ਕਹਿੰਦਾ ਬਹੁਤ ਆਪਣਾ ਕੰਮ ਕਾਰ ਵਧੀਆ ਚੱਲੀ ਜਾਵੇ, ਆਪਣੇ ਲਈ ਉਹੀ ਬਥੇਰਾ। ਤੇ ਬਾਕੀ ਹੁਣ ਅਗਲੇ ਕਿੱਲੇ 'ਚ ਜਾਣਾ ਆਪਾਂ ਨੇ, ਕਿਸੇ ਦੇ ਕਰਕੇ ਆਉਣਾ ਹੈ। ਉਹ ਇਹਨੂੰ ਹੁਣ ਉੱਥੇ ਸਾਰਾ ਛੱਡ ਦੇਣਾ, ਇਹ ਆਪੇ ਕਰੂੰਗਾ ਸੈਟਿੰਗ ਸਾਰੀ। ਉਹ ਸਿੱਖ ਗਿਆ ਜਿਹੜਾ ਕੱਲ੍ਹ ਬਾਈ ਸਮਝਾਇਆ ਤਾਂ ਇਹਨੂੰ ਸਾਰਾ ਪਤਾ, ਉਹ ਕਰ ਗਿਆ ਕੰਮ ਇਹ ਕੰਪਲੀਟ ਸਾਰਾ। ਆ ਲਾਸਟ ਵਾਲਾ ਘੇਰਾ ਮਾਰ ਰਿਹਾ ਹੁਣ, ਫੇਰ ਜ਼ੀਰੋ ਹੋ ਗਿਆ ਟਰੈਕਟਰ। ਦੇਖ ਲਓ ਸਾਰੀ ਵੀਡੀਓ 'ਚ ਆਵਾਜ਼ ਨਹੀਂ ਚੇਂਜ ਕਰੀ ਟਰੈਕਟਰ ਨੇ। ਉਹ ਤੇ ਸਾਈਡ 'ਤੇ ਮਸ਼ੀਨ ਚਲਾ ਲੈਣੀ। ਚਲੋ ਬਾਕੀ ਫਿਰ ਆਪਾਂ ਇਹਨੂੰ ਸਾਰੇ ਨੂੰ ਇੱਕ ਕਰਾਂਗੇ ਇਹਨੂੰ, ਤੇ ਉਹ ਪਰਾਂ ਵਾਲੇ ਖੇਤ ਵੀ ਉਹ ਵਾਏ ਵੇ ਆ, ਉਹ ਮੈਂ ਕਿਹਾ ਚਲੋ ਆਪਾਂ ਫੇਰ ਕਰ ਲਾਂਗੇ ਵੀ ਇਹਦਾ ਜਿਹੜਾ ਕੰਮ ਹੈਗਾ ਇੱਕ ਦੋ ਹੋਰ ਨੇ ਮਿਲੇ ਵੇ ਉਹ ਕਰਦੀ ਹੈ। ਆਪਣੇ ਤਾਂ ਚਲੋ ਹੋਈ ਜਾਣੇ ਹਨਾ, ਆਪਣਾ ਤਾਂ ਉੱਧਰ ਇੱਕ ਦੋ ਦਿਨ ਚੱਲੀ ਜਾਣਾ, ਪਨੀਰ ਨੂੰ ਟਾਈਮ ਤੇ ਆ। ਉਰੇ ਲੈ ਆ ਨਾ, ਕਹਿੰਦਾ ਖੇਤ ਚ ਨਹੀਂ ਲੀ ਪਾਉਣੀ।
ਹਾਂ, ਖੁਸ਼ ਹੋ ਗਿਆ। ਹਾਂ
ਮੈਂ ਕਿਹਾ ਹੁਣ ਆਪਾਂ ਨੇ ਇਹ ਚੱਕ ਲਿਆ ਉੱਤੇ ਮੰਨ ਲੈ ਪੂਰਾ ਚੱਕਦਾ।
ਬਾ ਪੂਰਾ ਚੱਕਦਾ
ਹੁਣ ਜਦ ਆਪਾਂ ਨੇ ਉਹ ਕਰਨਾ ਥੱਲੇ ਨੂੰ ਕਰੀਏ ਇਹਨੇ ਰੇਂਜ ਫੇਰ ਫੜ ਲੈਣੀ ਨਾ।
ਫੇਰ ਵੜ ਲੈਣਾ।
ਦੇਖਾਂ ਮੜਾ ਕੇ।
ਉਹ ਰੇਂਜ ਤੇ ਬਾਹਰ ਆ ਤੇਰਾ,
ਹਾਂ, ਹੁਣ ਰੇਂਜ ਫੜ ਲੈਣਾ।
ਦੱਬ ਕੇ ਰੱਖ ਤਾਂ ਵੀ ਕੋਈ ਚੱਕਰ ਨਹੀਂ। ਉਹ ਆ ਗਿਆ।
ਫੜ ਲਈ। ਅੱਛਾ, ਆਏ ਆ ਆਪਾਂ ਖੂੰਜਾ ਖਾਂਜਾ ਲਾਉਣਾ, ਉਹਨੂੰ ਚੱਕ ਲੈਣਾ ਇੱਕ ਵਾਰ, ਉਹਦੇ ਬਾਅਦ ਆਪਣੇ ਰੱਖ ਕੇ ਰੇਂਜ ਮਿਲਾ ਕੇ ਤੋੜ ਦੇਣਾ ਟਰੈਕਟਰ।
ਹਾਂ, ਰੇਂਜ ਵੀ ਨਹੀਂ ਮਿਲੀ ਵੀ ਨਾ ਵੀ ਮਿਲੇ ਰੇਂਜ ਤਾਂ ਉਹਨੂੰ ਦੱਬ ਕੇ ਥੱਲੇ ਕਰ, ਚੱਲ ਰਹਿਣ ਦੇ ਸਟਾਰਟ, ਦੱਬ ਕੇ ਰੱਖ ਉਹਨੂੰ ਸਟੈਂਡ ਦੇ।
ਹਾਂ ਹਾਂ
ਉਹਦੇ ਟਾਇਰ ਦੇਖੀ ਉੱਪਰ, ਥੱਲੇ ਦੱਬ ਇਹਨੂੰ।
ਹਾਂ।
ਅੱਠ ਕੁਆਂਟਲ ਪੱਤੀ ਪਰ ਵਜਨ ਪਾ ਦੇਣਾ ਇਹਨੇ।
ਅੱਛਾ,
ਜਿਹੜੀ ਉਹ ਪਲੇਟ ਆ ਧਰਤੀ ਪਾੜਦੀ ਆ, ਉਹ ਤਾਂ ਖੁੰਝਾ ਜਿੱਕਣਾ ਮਰਜੀ ਚੱਕ ਲਾ।
ਵਾਹ, ਠੀਕ ਆ ਜੀ।
ਬਸ ਤੈਨੂੰ ਦੋ ਦੋ ਤਿੰਨ ਗੱਲਾਂ ਰਹਿ ਗਈਆਂ, ਉਹ ਤੈਨੂੰ ਸਮਝਾਉਂਗਾ ਕੰਮ 'ਚ। ਐਂ ਸਮਝਾਈਆਂ ਕੋਈ ਫਾਇਦਾ ਨਹੀਂ ਹੈਗਾ, ਹੁਣ ਕੰਮ 'ਚ ਸਮਝਿਆ ਤੂੰ।
ਵਾਹ
ਓਕੇ ਰਿਪੋਰਟ ਆ, ਤੂੰ ਪਾਸ ਆ ਜੀ, ਪੱਪੂ ਪਾਸ ਆ।
ਵਾਹ ਵਾਹ।
ਚੱਲ ਹਾਂ, ਚੱਕ ਲੈ ਇਹਨੂੰ, ਉਹ ਪਿੰਨ ਪਾਉਣੀ ਆ।
ਪਹੁੰਚ ਗਏ।
ਪੂਰਾ ਚੱਕ ਦੇ।
ਚੱਕ
ਹਾਂ, ਪਿੰਨ ਪਾ ਦਈਏ।
ਬੰਦ ਕਰ ਦਵਾਂ ਨਾ ਹੁਣ।
ਬਹਿ ਜਾ ਬਹਿ ਜਾ, ਕਰਾ ਛੱਡੀ ਮੁੰਡੇ ਨੇ, ਤਸੱਲੀਆਂ ਕਰਾਤੀਆਂ। ਦੇਖ ਤਾਂ ਲੱਗਦਾ ਪਹਿਲੇ ਦਿਨ ਦਾ ਵੀ ਬੰਦਾ ਪਹਿਲੇ ਦਿਨ ਆ।
ਨਹੀਂ ਨਹੀਂ, ਪੂਰਾ ਹੋ ਗਿਆ। ਪੂਰਾ ਵੀ ਦੇਖ ਲਓ।
ਚੱਲ ਉਹਨੂੰ ਵੀ ਮਿਲਦੇ ਆ, ਆ ਜਾ। ਲਓ ਜੀ, ਕਿਹੜਾ ਉਹ ਐ ਚ ਮਿੱਟੀ ਨਾ ਆਹੀ ਧੱਕ ਲਈ ਉਰੇ ਕਰਾਹ ਦੀ ਉਹ ਕਰਨ ਲੱਗ ਗਏ ਨਾ, ਕਰਾਹ ਨਹੀਂ ਉਰੇ ਲੱਗ ਜਾਂਦੀ ਅੱਤੜਾ ਦੇ, ਇਹ ਚ ਫਸ ਜਾਂਦਾ ਕਰਾਹ ਉਰੇ ਬਹਿ ਕੇ। ਜੇ ਸਿੱਧਾ ਸਾਹਮਣੇ ਤੇ ਆਉਂਦਾ ਫਿਰ ਵੀ ਹੁਣ ਟੇਪਰ ਚੜਾਉਣਾ ਪੈਂਦਾ ਨਾ, ਆਹ ਲੱਗ ਜਾਂਦਾ ਪਹਿਲਾਂ ਪਾਸਾ। ਆਹ ਦੇ ਆਹ ਮਿੱਟੀ ਪਈ ਆ ਉੱਚੇ ਹੀ ਆਹ, ਮਾੜਾ ਮਾੜਾ ਕਰਕੇ ਸੈਟਿੰਗ। ਉਹ ਦੂਜਾ ਉੱਧਰ ਵੀ ਨੀ ਲੱਗਣਾ, ਉੱਥੇ ਬੈਗ ਨਹੀਂ ਲੱਗਣਾ ਉਹਦਾ। ਵਾਹ ਜੀ ਵਾਹ ਮੁੰਡਿਆ, ਤੈਂ ਰਿਕਾਰਡ ਤੋੜਤੇ ਅੱਜ ਕੰਮ ਵਾਲੇ, ਤੁੱਕੀ ਕੱਢਤੀ। ਪਾਸ ਆ ਯਾਰ, ਜੇ ਜਾਂ ਮੈਂ ਕਰਦਾ ਉਹ ਚੀਜ਼ ਹੀ ਕਰਤੀ ਅੱਜ ਤਾਂ। ਦਿਲ ਖੁਸ਼ ਹੋ ਗਿਆ,
ਨਾ ਵਧੀਆ, ਤੇਰਾ ਖੁਸ਼ ਹੋਣਾ ਚਾਹੀਦਾ।
ਦਿਲ ਖੁਸ਼ ਹੋ ਗਿਆ। ਹੁਣ ਤਸੱਲੀ ਆ, ਹੁਣ ਜਿਹਦੇ ਮਰਜ਼ੀ ਭੇਜ ਦੇਵਾਂ ਕੰਮ ਨੂੰ।
ਹਾਂ ਨਾ, ਹੁਣ ਮੇਰਾ ਹੱਥ ਜਿਹਾ ਹੋ ਗਿਆ ਸੱਟ।
ਹੁਣ ਹੋ ਗਿਆ।
ਉਹ ਬੰਦਾ ਕੋਲ ਹੋਵੇ ਫਿਰ ਡਰ ਲੱਗੀ ਜਾਂਦਾ, ਜੇ ਬੰਦਾ ਦੂਰ ਹੁੰਦਾ ਫਿਰ ਬੰਦਾ ਆਪਣੇ ਦਿਮਾਗ ਨਾਲ
ਹਾਂ, ਮੈਂ ਤਾਂ ਹੀ ਲੰਘ ਗਿਆ ਤਾਂ ਮੈਂ ਕਿਹਾ ਤੂੰ ਇਹਨੂੰ ਕਰਨ ਦੇ, ਪਰ ਪਛਾਣ ਨਹੀਂ ਹੁੰਦਾ ਮੁੰਡਾ ਹੈ।
ਆਪਣੇ ਦਿਮਾਗ ਨਾਲ
ਆਇਓ ਪਾਈ ਕਹਿੰਦਾ ਸਟੋਰੀ, ਕਹਿੰਦਾ ਸਾਲਾ ਮਿੱਟੀ ਨਾਲ ਆਇਓ ਪਾਉਂਦਾ ਹੁੰਦਾ। ਚੱਲ ਬੰਦ ਕਰ ਲਾ।
ਦੋ ਘੰਟੇ ਅਠਾਰਾਂ ਮਿੰਟ।
ਫਿਰ ਵੀ ਠੀਕ ਲੱਗਿਆ ਟਾਈਮ ਬਈ। ਆ ਸਾਰੀ ਸਾਈਡ ਭਰੀ ਆ ਮਿੱਟੀ ਦੀ, ਕਿਉਂਕਿ ਪਾਣੀ ਲੰਘਦਾ ਤਾਂ ਉਹ ਉੱਥੇ ਤੇ ਉੱਧਰ ਤੇ ਸਾਰਾ ਲੰਘ ਜਾਂਦਾ ਤਾ ਪਾਣੀ ਉਰੇ ਤੇ। ਉਹ ਸਾਈਡ ਸਾਰੀ ਉੱਚੀ ਤੀ, ਉਹ ਪਰਾਂ ਦਾ ਸਾਰੀ ਮਿੱਟੀ ਕਰੀ ਆ। ਬਾਕੀ ਤੁਸੀਂ ਚੈੱਕ ਕਰਿਓ, ਮੁੰਡੇ ਨੂੰ ਹੌਸਲਾ ਜ਼ਰੂਰ ਦੇ ਦਿਓ, ਕੰਮ ਵਾਲਾ ਹੌਸਲਾ ਦੇ ਦਿਓ, ਕਮੈਂਟ ਹਨੇਰੀ ਬੰਨ ਦਿਓ, ਤਸੱਲੀਆਂ ਕਰਾ ਛੱਡੀਆਂ।
ਨਹੀਂ ਤੇ ਪਛਾਣ ਹੁੰਦਾ ਅੱਜ ਨਵਾਂ ਹੀ ਤਾਂ
ਦੇਖ ਲੈ
ਬੰਦਾ ਨਹੀਂ ਪਛਾਣ ਹੁੰਦਾ ਸਾਡਾ ਅੱਜ।
ਬੰਦੇ ਦਾ ਪਛਾਣ ਹੋਣਾ ਵਾ ਇਹਨੇ ਤਾਂ ਕੀਲਾ ਹੀ ਇੱਕ ਕਰੇ
ਬਾਏ ਆ ਹੱਥ ਬੰਦ ਕਰ ਲੈ
ਕਰਤਾ।
ਚੱਲ। ਹਾਂ ਇਹਦਾ ਕਿੱਲਾ ਇੱਕ ਡੇਢ ਕਿੱਲਾ ਹੀ ਹੋਇਆ ਸਮਝ, ਪਰ ਅੱਜੇ ਉਹ ਸ਼ੁਕਰ ਆ ਹੈ ਕਦੇ ਵੀ ਨਹੀਂ ਕਰਿਆ, ਬਹੁਤ ਸਾਲਾਂ ਦਾ ਹੋਇਆ ਪਿਆ ਹੁਣ, ਹੋਇਆ ਹੀ ਨਹੀਂ ਪਰ
ਹਾਂ ਇਹ ਮੈਂ ਕਹਿੰਦਾ ਕਦੇ ਕਰਾਇਆ ਹੀ ਨਹੀਂ ਹੋਣਾ ਇਹਨਾਂ ਨੇ, ਕਰਾਇਆ ਤਾਂ ਮੈਂ ਉਹੀ ਕਹਿੰਦਾ ਸਾਹਿਬ ਜੀ ਉਹਦੇ ਮਾਰ ਕੇ ਆਏ ਅਸੀਂ, ਮੈਂ ਕਹਿੰਦਾ ਵੀਹ ਕੁ ਮਿੰਟ ਲੱਗੇ ਆ।
ਤਾਂ ਓਏ ਮੈਂ ਹੱਥ ਵੀ ਮੈਂ ਵਧੀਆ ਕਰਿਆ ਤੈਨੂੰ ਉਰੀ ਫਸਾਇਆ ਪਹਿਲੇ ਦਿਨੇ, ਤੈਨੂੰ ਹੱਥ ਟਿਕਿਆ ਤਾਂ।
ਹਾਂ
ਜੇ ਸਿੰਪਲ ਖੇਤ ਹੁੰਦਾ ਤਾਂ ਮਾਰ ਕਿਉਂ ਜਾਣਾ ਤਾਂ।
ਉਹ ਤਾਂ ਹੈ ਉਹ ਹੁਣ ਪਤਾ ਲੱਗਣ ਲੱਗ ਗਿਆ।
ਹੁਣ ਪਤਾ ਤਾਂ ਲੱਗਿਆ ਮਿੱਟੀ ਕਿੱਕਣਾ ਭਰ ਹੋਣੀ ਆ ਖੇਤ 'ਚ।
ਹੂੰ ਹੁਣ ਮੈਨੂੰ ਐਨ ਪਤਾ ਲੱਗ ਗਿਆ।
ਲੱਗ ਗਿਆ ਬਸ ਫਿਰ ਤੈਨੂੰ ਕਿਆ ਗੱਲ ਕਹੀ ਤੀ ਵੀ ਤੈਨੂੰ ਇੱਕ ਦਿਨ 'ਚ ਡਰਾਈਵਰ ਬਣਾ ਦੇਣਾ, ਇੱਕ ਦਿਨ ਪੂਰਾ ਹੀ ਲੱਗਿਆ ਹਜੇ ਇਹਦੇ ਪਰ, ਲੱਗੇ ਹੀ ਕੀਲੇ ਪਰ ਹਜੇ ਤਾਂ।
ਹਾਂ ਹੁਣ ਮੈਨੂੰ ਕੋਈ ਚੱਕਰ ਹੁਣ ਮੈਨੂੰ ਕੋਈ ਉਹ ਨਹੀਂ ਹੈਗਾ, ਮੈਨੂੰ ਪਤਾ ਲੱਗ ਗਿਆ।
ਚੱਲ ਵਧੀਆ ਵਧੀਆ ਬਾਈ, ਖਿੱਚ ਕੇ ਰੱਖ ਮੁੰਡਿਆ ਕੰਮ।
ਉਹ ਵੀ ਖੋਲ ਲੈਣਾ ਹੁਣ, ਕਿਹੜਾ ਆਪਾਂ ਨੇ ਚਲਾਉਣਾ ਸਿਸਟਮ ਜਾਂ ਉਹਦਾ ਖੋਲ ਦਈਏ ਨਾ,
ਸ਼ਾਮ ਤੱਕ ਦੇਖ ਲਾ, ਜੇ ਸ਼ਾਮ ਨੂੰ ਖੋਲ ਲਈ ਉਹਦਾ ਕਿਆ ਹੈ, ਐਂ ਖੜਾ ਦੇ ਸਣੇ ਟਰੈਕਟਰ ਹਾਂ ਟੇਚੀ ਘਰ ਨੂੰ ਲੈ ਜੀ, ਐਂ ਕਰ ਲਾ।
ਮੋਟਰ 'ਤੇ ਖੜਾ ਦਿੰਦੇ ਆ, ਟੇਚੀ ਘਰ ਨੂੰ ਲੈ ਜੂਗੇ ਹਨਾ।
ਤਾਂ ਮੈਂ ਵੀ ਜਾਣਾ ਦੌੜਾਂ ਨੂੰ, ਮੈਂ ਤੇਰੇ ਕਰਕੇ ਆਇਆ।
ਆਹੋ ਹਲੇ ਗੱਗੇ ਦੇ ਬਾਪੂ ਨੇ ਪਤਾ ਨਹੀਂ ਕਿਆ ਕਹਿ ਦੇਣਾ।
ਆਹੋ ਬਸ ਹੁਣ ਤਾਂ ਤੂੰ ਛੱਡ ਦੇਵਾਂ ਤੇਰੇ ਪਰ ਹੈਂ।
ਬਡੋਰਾਂ ਜੀ ਬਾਈ, ਇੱਕ ਅੱਧੀ ਦਿਨ ਹੋਰ ਲਵਾ, ਇੱਕ ਅੱਧਾ ਖੇਤ ਹੋਰ ਕਰਵਾ ਲਿਓ।
ਨਾ ਨਾ ਦਿਨ ਦਿਨ ਤਾਂ ਬਹੁਤ ਹੋ ਜਾਣਾ, ਕੀਲਾ ਹੈਗਾ ਇੱਕ ਅੱਧਾ ਕੀਲੇ ਪਰ ਬਾ ਮਾੜੀ ਮੋਟੀ ਫੀਡਿੰਗ ਚ ਥੋੜੀ ਬਹੁਤੀ ਹੋਰ ਲੱਲਾ ਭੱਬਾ ਜਿਹਾ ਕਰਨਾ ਉਹ ਹੋ ਜਾਣਾ।
ਉਹ ਮੈਂ ਦੱਸਾਂ ਕਿਆ ਕਰਤਾ ਤਾ, ਮੇਰੇ ਪਾ ਹੋਰ ਸਾਰਾ ਫਿੱਟ ਕਰਤਾ, ਮੇਰੇ ਦਿਮਾਗ 'ਚ ਆਈ ਨਹੀਂ ਆ ਵੀ ਕਰਾਂ ਥੱਲੇ ਛੱਡਾਂ ਪਹਿਲਾਂ।
ਹਾਂ ਥੱਲੇ ਹੀ ਛੱਡਣਾ, ਥੱਲੇ
ਉਹ ਥੱਲੇ ਛੱਡਿਆ ਜਦ ਮੈਂ ਉਹ ਥੱਲੇ ਤੇ ਦਿਮਾਗ 'ਚ ਆਇਆ ਵੀ ਥੱਲੇ ਛੱਡ ਦੇਵਾਂ, ਉਹਨੇ ਜਦੇ ਆਪਣਾ ਚੱਕ ਲਿਆ।
ਥੱਲੇ ਬਸ ਚੱਕ ਲਿਆ। ਚੱਲ ਉਹ ਤਾਂ ਐਂ ਹੌਲੀ ਹੌਲੀ ਆਏ ਕਰਦਾ ਉਹ ਉਹ ਫੇ ਪਹਿਲੇ ਦਿਨ ਆ।
ਇਹ ਵੀ ਦੇਖੇ ਕਰਦਾ ਗਿਆ ਇਹ,
ਮੈਂ ਤੁਹਾਨੂੰ ਦੱਸਦਾ ਮੇਰੇ ਨਾਲ ਕਿਆ ਹੋਇਆ ਅੱਜ ਵੀ, ਮੈਂ ਇੱਕ ਕੀਲਾ ਪੱਧਰਾ ਕਰਤਾ, ਕਿਵੇਂ ਕਰਿਆ ਓਏ, ਮੈਨੂਅਲ ਉੱਚੇ ਕਰਕੇ ਹੀ ਚਲਾਈ ਗਿਆ ਮੈਂ,
ਉਹ ਹੁਣ ਨਹੀਂ ਮਾਰ ਖਾਂਦਾ ਮੈਂ। ਅੱਛਾ
ਆਟੋ ਤਾਂ ਕਰਿਆ ਹੀ ਨਹੀਂ ਪਹਿਲੇ ਪਹਿਲਾਂ। ਬਹੁਤ ਕਲੋਲਾ ਹੋਣੀ ਆ ਜੇ ਤੇਰੇ ਨਾਲ, ਟੈਨਸ਼ਨ ਨਾ ਲੈ। ਉਹ ਆ ਗਿਆ ਸਾਡਾ ਚਾਚਾ, ਲੈ ਉਹ ਆਹ ਕਰਿਆ ਦੇਖ ਤਾਂ, ਆ ਜਾ ਲੈ ਆ ਮੋਟਰਸਾਈਕਲ ਤਾਰ ਲਾ ਵਿੱਚ ਨੂੰ, ਲਿਆ ਵਿੱਚ ਨੂੰ। ਇਹ ਤਾਂ ਤੇਰਾ ਹੀ ਮੁੰਡਾ ਇਹ ਹੈ।
ਇੱਕਣਾ ਹੀ ਆ ਬਾਈ,
ਹੋਰ ਚਾਚੇ ਜੀ?
ਜੇ ਜੱਟ ਮਿੱਟੀ ਦੇ ਡਰ ਲੱਗ ਗਏ ਬਸ ਫਿਰ ਠੀਕ ਨਹੀਂ।
ਹਾਂ ਆ ਦੇਖ ਬਾਈ ਚਾਚੇ, ਮੈਂ ਅੱਜ ਕੋਲ ਨਹੀਂ ਆਇਆ, ਆਪ ਕਰਿਆ ਸਾਰਾ, ਮੈਂ ਬਸ ਇੱਕ ਵਾਰੀ ਦੱਸਿਆ ਮਾੜਾ ਜਿਹਾ।
ਹੁਣ ਠੀਕ ਹੈ, ਐਕਣੇ ਹੱਥ ਖੋਲਣਾ ਹੌਲੀ ਹੌਲੀ ਹੁਣ।
ਦੇਖ ਤਾਂ ਹੁਣ ਹੱਥ ਖੋਲਣਾ ਤੂੰ ਇਹਦੇ ਉੱਪਰ ਨੂੰ ਯਾਰ, ਹੋਰ ਪਹਿਲੇ ਦਿਨ ਆਹ ਬੰਦੇ ਨੇ ਇੰਨਾ ਕਰਤਾ, ਇਹਦੇ ਉੱਪਰ ਨੂੰ ਹੋਰ ਕਿਆ ਆ।
ਹੂੰ ਇੱਕ ਹੋਰ ਆਇਆ ਦਾ ਪੰਜ ਕਿੱਲੇ ਦਾ ਫੋਨ, ਕਹਿੰਦਾ ਹੈਗਾ ਟਾਈਮ, ਮੈਂ ਯਾਰ ਪੁੱਛ ਕੇ ਦੱਸੂਗਾ ਯਾਰ, ਬਾਸੜ ਕੋਲ ਨੰਬਰ ਉਹਦਾ।
ਹਾਂ ਹੈਗਾ ਕਿ ਕੋਈ ਨਹੀਂ।
ਹੁਣ ਟਾਈਮ ਹੀ ਟਾਈਮ ਆ ਬਾਈ,
ਹਾਂ
ਦੱਸ ਦਿਓ ਬਾਈ ਆਪਣੇ ਏਰੀਆ 'ਚ ਕਿਤੇ ਵੀ ਕਰਾਉਣਾ।
ਜਾਂ ਕੰਮੇ ਆ ਗਿਆ ਤੂੰ।
ਹਾਂ, ਹਲੇ ਕੱਲ ਤਾਂ ਸੈੱਟ ਕਰਿਆ ਏ।
ਠੀਕ ਆ ਬਾਈ।
ਹਾਂ, ਅੱਜ ਲੱਗਿਆ
ਬਾਈ ਦੇਖ ਪਾਣੀ ਛੱਡਦੀ ਸਾਰੇ ਰਾਂਬਾ ਤੂੰ ਮੈਨੂੰ ਦੇਣਾ, ਠੀਕ ਆ?
ਦੱਸਦਾ ਹੀ
ਲਾਂਬੇ ਵਾਲਾ ਕੰਮੇ ਨਹੀਂ ਹੈਗਾ, ਐਨੀ ਮਿੱਟੀ ਚੱਲੀ ਆ ਬਸ ਸਾਰੇ ਖੇਤ ਨੂੰ, ਉਰੇ ਐਨੀ ਮਿੱਟੀ ਆ ਸਾਰੀ।
ਹੋ ਹੀ ਨਹੀਂ ਸਕਦਾ, ਤਾਂ ਹੀ ਉਹਨੂੰ ਕਿਹਾ ਮੈਂ, ਨਹੀਂ ਤਾਂ ਤੈਨੂੰ ਦਵਾਉਣਾ ਤਾਂ ਰਾਂਬਾ ਜੇ ਹੁੰਦਾ।
ਜਿਹੜਾ ਜ਼ਿਆਦਾ ਖੇਤ ਖਰਾਬ ਹੁੰਦਾ ਫਿਰ ਟਾਈਮ ਲੱਗਦਾ, ਨਹੀਂ ਟਾਈਮ ਲੱਗਦਾ।
ਅੱਜ ਅੱਜ ਪਹਿਲੇ ਦਿਨ ਇਹ ਤਾਂ ਹੀ ਭੇਜਿਆ ਇਹ।
ਕਰਾਇਆ ਤਾਂ ਕਿੰਨਾ ਟਾਈਮ ਲੱਗਦਾ, ਨਹੀਂ ਤਾਂ ਘੰਟਾ।
ਉਰੇ ਦਾ ਖੇਤ ਦਾ ਨਾ, ਉਰੇ ਤੇ ਲੈ ਕੇ ਆ ਸਾਰਾ ਹੀ ਨੀਵਾਂ ਤਾਂ ਪਾਸਾ, ਕਿਉਂਕਿ ਚੋਈ ਲੰਘਦੀ ਆ ਨਾ ਉਰੇ ਨੂੰ।
ਪਹਿਲਾਂ ਸਾਰਾ
ਹੂੰ
ਆਹ ਖੇਤ ਸਾਰਾ ਹੀ ਉੱਚਾ ਤਾਂ, ਇਹਨੇ ਸਾਰੀ ਮਿੱਟੀ ਆਪੇ ਖਿੱਚ ਕੇ ਕਰੀ ਆ।
ਮੈਂ ਤਾਂ ਇਹਨੂੰ ਕਿਹਾ
ਵਧੀਆ, ਹੁਣ ਅੱਕਾ ਵਾਲੀ ਡੋਲ ਪਾਉਣ ਦੀ ਲੋੜ ਨਹੀਂ।
ਕੁਝ ਨਹੀਂ, ਮੈਂ ਇਹਨੂੰ ਕਿਹਾ ਫਿਰ ਵੀ ਪਾ ਦੀ ਉਰੇ ਪਾ ਦੀ, ਕਿਉਂਕਿ ਚੋਈ ਦਾ ਪਾਣੀ ਇੱਧਰ ਨਿਕਲ ਜਿਆ ਕਰੂਗਾ।
ਆਹੋ ਆਹੋ, ਜੋਈ ਦਾ ਸਾਈਡ ਸਾਈਡ ਲੱਗ ਜਾਂਦਾ ਫਿਰ।
ਸੈਂਟਰ ਜੀ ਚ ਕਰ
ਨਹੀਂ ਨਹੀਂ, ਸੈਂਟਰ ਨਹੀਂ, ਅੱਜ ਵੀ ਉਰੇ ਠੀਕ ਆ ਖੰਭੇ ਕੋਲ।
ਇੱਥੇ ਪਾਉਣੀ ਜਿਹੜਾ ਪਾਣੀ ਹੁੰਦਾ ਐ ਲੱਗ ਜਾਂਦਾ।
ਆ, ਤੇਰਾ ਆ ਨਹੀਂ ਹਿੱਲੂਗਾ।
ਆ ਗਿਆ ਕਿਹਦਾ ਆ ਦੂਏ ਨੂੰ
ਹਾਂ,
ਇਹ ਸਾਡੇ ਘਰਾਂ ਚ ਗੋਲੂ ਕੋਲ ਇਹ
ਉਹ ਦੂਏ ਦਾ। ਹਾਂ, ਭੋਲੂ ਬਾਈ ਕੋਲ। ਚੱਲ ਫਿਰ ਲੱਦ ਟੇਚੀ ਹੁਣ, ਹੋ ਜਾ ਕਿਹੜਾ।
ਯਾਰ।
ਇਹ ਤਾਂ ਇਹ ਤਾਂ ਤੈਨੂੰ ਮਿੰਟਾਂ ਦਾ ਫਰਕ ਪੈਣਾ ਪੁੱਤ, ਮਿੰਟ ਵੀ ਰੁਕਣਾ ਨਹੀਂ ਕਿਤੇ। ਕਰਾ ਪਛਾਣ ਹੁੰਦਾ
ਆਹੋ ਬਈ, ਚੱਲਦੀ ਚੀਜ਼ ਦਾ ਲਿਬੜਨਾ।
ਪਤਾ ਲੱਗ ਗਿਆ ਮੈਨੂੰ। ਮੈਂ ਤਾਂ ਪਹਿਲੇ ਗੇੜਾ ਤਾਂ ਦਿੱਤਾ ਜੇ ਦੱਸਤਾ ਮੈਂ ਸਾਈਡ ਮਿੱਟੀ ਆਉਣੀ ਸਾਰੀ।
ਬਸ ਫਿਰ।
ਮਾੜਾ ਜਿਹਾ ਟੇਚੀ ਦਾ ਹੱਲ ਕਰਨਾ, ਉਹ ਚ ਰੱਖਣੇ ਦਾ, ਉਹਨੂੰ ਉਹ ਕੋਲ ਲਾਉਣੀ ਆ ਗੱਦੀਆਂ
ਉਹ ਗੱਦੀਆਂ ਲਿਆ ਯਾਰ, ਉਹ ਜਿਹੜੇ ਹੁੰਦੇ ਆ ਆਪਣਾ ਝਿੱਗ ਜੀ,
ਝਿੱਗ
ਉਹ ਪਈ ਆ।
ਟਾਈਟ ਕਰਦੇ ਆ ਵਿੱਚ ਵੀ ਪੂਰੀ ਫਿੱਟ ਫਿੱਟ ਆਵੇ ਹਨ, ਉੱਬੜੇ ਨਾ ਬਸ।
ਹਾਂ, ਉਹ ਕਰਨੀ ਆ ਇਹ।
ਉਰੇ ਤਾਂ ਔਖਾ ਆ, ਥੋੜੀ ਜ਼ਿਆਦਾ ਬੜੀ ਆ,
ਇੱਥੇ ਮੂਹਰੇ ਲੋਟ ਨਹੀਂ ਨਾ ਹੁੰਦੀ ਉੱਥੇ।
ਲੋਟ ਨਹੀਂ ਆਉਂਦੀ।
ਉਹ ਇਹਦੀ ਟੇਚੀ 'ਚ ਫਿਰ ਇੱਕ ਚ ਹੈ ਸਮਾਨ ਸਾਰਾ
ਉਹ ਲਿਫਟ ਥੱਲੇ ਛੱਡ ਦੀ ਔਨ ਕਰਕੇ।
ਕਰਤੀ।